ਪਟਿਆਲਾ ਰਾਜਪੁਰਾ ਰੋਡ ਤੇ ਪਟਿਆਲਾ ਫੋਰਸ ਪੈਲੇਸ ਦੇ ਬਾਹਰ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਜੀ ਹਾਂ, ਜਿਸ ਦੇ ਵਿੱਚ ਇੱਕ ਵਿਅਕਤੀ ਸੜਕ ਪਾਰ ਕਰ ਰਿਹਾ ਸੀ, ਜਦੋਂ ਕਿ ਇੱਕ ਪੀਆਰਟੀਸੀ ਬੱਸ ਸਾਹਮਣੇ ਤੋਂ ਆਂਦੀ ਹੈ ਤੇ ਉਸ ਵਿਅਕਤੀ ਨੂੰ ਟੱਕਰ ਮਾਰ ਦਿੰਦੀ ਹੈ। ਹਾਲਾਂਕਿ ਜ਼ਖਮੀ ਵਿਅਕਤੀ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਪਰ ਘਟਨਾ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਨੂੰ ਦੇਖ ਕੇ ਤੁਹਾਡਾ ਵੀ ਦਿਲ ਕੰਬ ਜਾਵੇਗਾ। ਉਸਨੇ ਉੱਥੇ ਮੌਜੂਦ ਲੋਕਾਂ ਨੂੰ ਕਿਹਾ ਕਿ ਮੈਨੂੰ ਹਸਪਤਾਲ ਲੈ ਜਾਓ, ਮੇਰੀ ਜਾਨ ਬਚ ਜਾਵੇਗੀ, ਪਰ ਉੱਥੇ ਕਿਸੇ ਨੇ ਵੀ ਉਸਦੀ ਮਦਦ ਨਾ ਕੀਤੀ। ਮਦਦ ਕਰਨ ਵਾਲੇ ਵਿਅਕਤੀ ਨੇ ਪੰਜਾਬ ਸਰਕਾਰ ਵੱਲੋਂ ਚਲਾਏ ਗਏ ਰੋਡ ਸੇਫਟੀ ਫੋਰਸ ਦਾ ਪਰਦਾਫਾਸ਼ ਕਰਦੇ ਹੋਏ ਕਿਹਾ ਕਿ ਇਸ ਦਾ ਕੋਈ ਫਾਇਦਾ ਨਹੀਂ। ਜੇਕਰ ਤੁਸੀਂ ਪੰਜਾਬ ਸਰਕਾਰ ਤੋਂ ਇੱਕ ਸੌ ਬਾਰਾਂ ਨੰਬਰ ਡਾਇਲ ਕਰਦੇ ਹੋ ਤਾਂ ਕੋਈ ਵੀ ਫੋਨ ਦਾ ਜਵਾਬ ਨਹੀਂ ਦਿੱਤਾ ਜਾਂਦਾ ਅਤੇ ਸਾਡੇ ਵੱਲੋਂ ਸੌ ਨੰਬਰ ਤੇ ਇੱਕ ਸੌ ਅੱਠ ਨੰਬਰ ਤੇ ਵੀ ਡਾਇਲ ਕੀਤਾ ਗਿਆ, ਪਰ ਜ਼ਖਮੀ ਦੀ ਮਦਦ ਲਈ ਕੋਈ ਵੀ ਮੌਕੇ ਤੇ ਨਹੀਂ ਪਹੁੰਚਿਆ। ਉਹਨਾਂ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਸਕੀਮ ਤੇ ਵੱਡੇ ਸਵਾਲ ਖੜੇ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਵਿਵਸਥਾ ਪੂਰੀ ਤਰ੍ਹਾਂ ਟੁੱਟ ਚੁੱਕੀ ਹੈ, ਇਸ ਦਾ ਕੋਈ ਵੀ ਫਾਇਦਾ ਨਹੀਂ ਹੈ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੰਜੇ ਸਿੰਘ ਆ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਕਰਹਾਲੀ ਸਾਹਿਬ ਦਾ ਰਹਿਣ ਵਾਲਾ ਜੀ।
ਇਹ ਜਿਹੜੇ ਮਰੀਜ਼ ਲਿਆਏ ਹੋ, ਕੀ ਮਾਮਲਾ ਕੀ ਹੈ ਇਹ?
ਇਹ ਜੀ ਅਸੀਂ ਰਾਜਪੁਰੇ ਨੂੰ ਜਾਂਦੇ ਪਏ ਸੀ ਜੀ ਪਟਿਆਲੇ ਵੱਲ ਤੋਂ, ਅ, ਬਹਾਦਰਗੜ੍ਹ ਗੁਰੂ ਘਰ ਪੈਂਦਾ ਜੀ, ਉਹਦੇ ਬਿਲਕੁਲ ਸਾਹਮਣੇ ਬਾਈ ਜੀ ਸੜਕ ਤੇ ਗਿਰੇ ਪਏ ਸੀ। ਐਕਸੀਡੈਂਟ ਹੋਇਆ ਸੀ ਕਾਹੀ ਚੀਜ਼ ਨਾਲ, ਨਾ ਕਿਹੜੇ ਵਹੀਕਲ ਨਾਲ ਐਕਸੀਡੈਂਟ ਹੋਇਆ, ਨਾ ਬਾਈ ਉਹ ਲਵੇ ਲੱਗਦੇ ਪਏ ਸੀ। ਹੋਰ ਰਾਹਗੀਰ ਵੀ ਬਹੁਤ ਜਾਂਦੇ ਪਏ ਸੀ, ਪਰ ਕਿਸੇ ਨੇ ਨਹੀਂ ਚੱਕਿਆ ਹੈਗਾ। ਇੱਕ ਸੌ ਅੱਠ ਦੇ ਵੀ ਫੋਨ ਕੀਤਾ, ਸੌ ਦੇ ਵੀ ਫੋਨ ਕੀਤਾ, ਇੱਕ ਸੌ ਬਾਰਾਂ ਦੇ ਵੀ ਫੋਨ ਕੀਤਾ। ਅਸੀਂ ਲੋਕਾਂ ਨੂੰ ਵੀ ਹੱਥ ਬੰਨ੍ਹ ਬੰਨ੍ਹ ਕੇ ਬੇਨਤੀ ਕੀਤੀ ਵੀ ਇਸ ਗੱਡੀ ਦੇ ਵਿੱਚ, ਪਰਸਨਲੀ ਗੱਡੀ ਦੇ ਵਿੱਚ ਲੈ ਕੇ ਚਲੇ ਜਾਓ, ਇਨਸਾਨ ਹੀ ਆ ਯਾਰ, ਕੋਈ ਜਾਨਵਰ ਤਾਂ ਨਹੀਂ ਹੈਗਾ। ਪਰ ਸਾਡੇ ਲੋਕਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ। ਇਹ ਮਰੀਜ਼ ਬਾਈ ਜੀ ਨੂੰ ਅਸੀਂ ਐਕਟਿਵਾ ਤੇ ਚੱਕ ਕੇ ਲੈ ਕੇ ਆਏ ਹਾਂ ਵਿਚਾਲੇ। ਸਾਡਾ ਤਿੰਨ ਚਾਰ ਵਾਰੀ ਰਸਤੇ ਵੀ ਸਾਡਾ ਵੀ ਖੁਦ ਦਾ ਐਕਸੀਡੈਂਟ ਹੋ ਜਾਣਾ ਸੀ, ਬਚਾ ਰਹਿ ਗਿਆ। ਜਦੋਂ ਐਂਬੂਲੈਂਸ ਸਾਡੇ ਕੋਲ ਕਿਹੜਾ ਕੋਈ ਟੂਟਰ ਵਗੈਰਾ ਸੀ ਵੀ ਅਸੀਂ ਸਾਈਡ ਦਵਾ ਦਿੰਦੇ, ਲੋਕ ਸਾਈਡ ਵੀ ਨਹੀਂ ਦਿੰਦੇ ਸਾਡੇ।
ਬਾਈ ਕਿੰਨਾ ਜ਼ਖਮੀ ਹੈ ਜਿਹੜਾ ਲੈ ਕੇ ਆਏ ਹੋ?
ਬਾਈ ਦੀ ਐਮਰਜੈਂਸੀ ਦੇ ਵਿੱਚ ਆ, ਬਾਈ ਜੀ ਦੇ ਜਵਾੜੇ ਦੇ ਆ, ਸਿਰ ਦੇ ਆ, ਅੰਦਰ ਕਹਿੰਦੇ ਬਲੱਡ ਗਿਰ ਗਿਆ, ਕਾਫੀ ਬਾਈ ਦੇ ਸੱਟਾਂ ਨੇ, ਬਟ ਉਹ ਰੱਬ ਜਾਣਦਾ ਬਾਈ ਅਨਬੋਲ ਨੇ।
ਕੁਝ ਪਤਾ ਲੱਗਿਆ ਕਿੱਥੇ ਦਾ ਹੈ ਬੰਦਾ?
ਨਹੀਂ ਸਰ, ਇਹਦਾ ਨਾ ਕੋਈ ਬਟੂਆ, ਨਾ ਕੋਈ ਫੋਨ, ਇਹਦੇ ਕੋਲ ਕੋਈ ਡਰੈਸ ਨਹੀਂ ਹੈਗਾ ਸਰ। ਉਹਨੂੰ ਬਾਈ ਜੀ ਨੂੰ ਅਸੀਂ ਕੋਈ ਸਰ ਕੁਛ ਨਹੀਂ ਮਿਲਿਆ ਸਰ ਇਹਦਾ ਸਾਧਨ।
ਕੋਈ ਮੋਟਰਸਾਈਕਲ ਵਗੈਰਾ ਕੁਛ ਉਹਦੇ?
ਇਹ ਬਾਈ ਜੀ ਹੋਰ ਨੇ ਨਾਲ ਆ ਬਾਈ ਜੀ ਦੀ ਐਕ-
ਨਹੀਂ, ਪੁਲਿਸ ਵੱਲੋਂ ਉਹ ਪੈਟਰੋਲਿੰਗ ਲਾਈ ਪਈ ਹੈ, ਗੱਡੀਆਂ ਖੱਡੀਆਂ ਪਈਆਂ ਕਿ ਨਵੀਆਂ ਹਾਈਟੈਕ ਗੱਡੀਆਂ ਖੜੀਆਂ ਗਈਆਂ। ਭਗਵੰਤ ਮਾਨ ਵੱਲੋਂ ਕਿਹਾ ਜਾ ਰਿਹਾ ਕਿ ਇਹ ਜਿਹੜੇ ਜ਼ਖਮੀ ਹੋਣਗੇ ਉਹਨਾਂ ਨੂੰ ਚੱਕਣਗੇ। ਫੋਨ ਕੀ ਕੀਤਾ?
ਅਹ ਸਰ ਉੱਥੇ ਤਕਰੀਬਨ ਨਹੀਂ ਨਹੀਂ ਕਰਦੇ ਵੀਹ ਬੰਦੇ ਹੋਣੇ ਸਰ, ਅਲੱਗ-ਅਲੱਗ ਫੋਨ ਕੀਤਾ, ਕਿਸੇ ਨੇ ਇੱਕ ਸੌ ਬਾਰਾਂ ਦੇ ਕੀਤਾ ਸਰ, ਕਿਸੇ ਨੇ ਇੱਕ ਸੌ ਅੱਠ ਦੇ ਕੀਤਾ, ਕਿਸੇ ਨੇ ਸੌ ਦੇ ਕੀਤਾ ਸਰ। ਸਾਡੀ ਕੋਈ ਸੁਣਵਾਈ ਨਹੀਂ ਹੋਈ ਸਰ। ਫਿਰ ਅੱਕ ਕੇ ਤਕਰੀਬਨ ਸਰ ਅਸੀਂ ਪੰਦਰਾਂ ਮਿੰਟ ਦੀ ਵੇਟ ਕੀਤੀ ਜੀ, ਪੰਦਰਾਂ ਮਿੰਟ ਵੇਟ ਕੀਤੀ ਆ ਸਰ।
ਕਿੰਨੀ ਦੇਰ ਕਿੰਨੀ ਦੇਰ ਉੱਥੇ ਪੇਸ਼ੈਂਟ ਤੜਫਦਾ ਰਿਹਾ? ਉਹ ਤੋਂ ਬਾਅਦ ਲੈ ਕੇ ਤੁਰੇ ਹੋ।
ਸਾਡੀ ਕੋਈ ਸਰ ਕੋਈ ਰਾਜ।
ਹੁਣ ਫੇਰ ਤੁਸੀਂ ਆਪਣੇ ਵਾਹੀਕਲ ਤੇ ਲੈ ਕੇ ਆਏ ਹੋ ਮਰੀਜ਼ ਨੂੰ?
ਹਾਂਜੀ ਸਰ, ਐਕਟਿਵਾ ਤੇ ਲੈ ਕੇ ਆਏ ਆ, ਬਾਈ ਜੀ ਨਾਲ ਖੜੇ ਨੇ, ਮੈਂ ਆਪਣਾ ਮੋਟਰਸਾਈਕਲ ਨਾਲ ਲਾਇਆ, ਮੈਂ ਫਟਾਫਟ ਅੱਗੇ ਅੱਗੇ ਸਾਈਡ ਦਵਾਉਂਦਾ ਰਿਹਾ। ਅਸੀਂ ਬਹੁਤ ਔਖਾ ਮਰੀਜ਼ ਨੂੰ ਲੈ ਕੇ ਆ, ਬਾਈ ਜੀ ਨਾਲ ਨੇ ਸਾਡੇ ਕਿਹੜੇ ਲੈ ਕੇ ਆਏ ਆ।
ਠੀਕ ਹੈ ਬਾਈ, ਠੀਕ।
ਐਮਰਜੈਂਸੀ ਦੇ ਮਰੀਜ਼ ਆ ਸੰਗਤ ਜੀ। ਇਹ ਜੇ ਬਾਈ ਜੀ ਨੂੰ ਕੁਝ ਵੀ ਹੁੰਦਾ, ਇਹਦੇ ਸੰਗਤ, ਇਹ ਸਰਕਾਰ ਸਰਕਾਰ ਦੋਸ਼ੀ ਹੋਊਗੀ ਇਹਦੇ ਵਿੱਚ ਮੌਤ ਦਾ। ਕਹਿ ਦਿੰਦੇ ਆ ਅਸੀਂ ਮੌਤਾਂ ਬਚਾਉਂਦੇ ਪਏ ਆ, ਇੱਥੇ ਇੰਡੀਆ ਦੇ ਵਿੱਚ ਬਹੁਤ ਰੂਲ ਵਧੀਆ ਲੈ ਕੇ ਆ। ਸਾਡੀ ਕੋਈ ਰਾਜਨੀਤੀ ਨਹੀਂ ਹੈਗੀ ਕਿਸੇ, ਅਸੀਂ ਅਕਾਲੀ ਨਹੀਂ, ਕੋਈ ਕਾਂਗਰਸੀ ਨਹੀਂ, ਅਸੀਂ ਕੋਈ ਝਾੜੂ ਵਾਲੇ, ਆਮ ਇਨਸਾਨ ਹੈ ਇੱਕ ਅਸੀਂ, ਮਤਲਬ ਤੁਹਾਡੇ ਨਾਲ ਸਾਡਾ ਕੋਈ ਲੜਾਈ ਝਗੜਾ ਨਹੀਂ ਹੈਗਾ।
ਠੀਕ ਹੈ। ਪਹਿਲਾਂ ਵੀ ਪਹਿਲਾਂ ਵੀ ਕਈ ਵਾਰ ਲੈ ਕੇ ਆਇਆ?
ਹਾਂਜੀ ਸਰ, ਉਸ ਤੋਂ ਪਹਿਲਾਂ ਅਸੀਂ ਧਰੇੜੀ ਜੱਟਾ ਟੂਲ ਪੈਂਦਾ, ਉਸ ਤੋਂ ਅੱਗੇ ਪਹਿਲਾਂ ਐਕਸੀਡੈਂਟ ਹੋਇਆ ਸੀ ਬੱਸ ਨਾਲ। ਬੱਸ ਵਾਲਾ ਬਾਈ ਜੀ ਗੇਰ ਕੇ ਉਹਨੂੰ ਬਾਈ ਨੂੰ ਮਾਰ ਕੇ ਚਲੇ ਗਿਆ ਸੀ। ਉਸ ਤੋਂ ਬਾਅਦ ਕਿਸੇ ਨੇ ਨਹੀਂ ਚੱਕਿਆ। ਉਸ ਵੇਲੇ ਵੀ ਅਸੀਂ ਐਂਬੂਲੈਂਸ ਨੂੰ ਬਹੁਤ ਜ਼ੋਰ ਲਾਇਆ, ਕਿਸੇ ਨੇ ਨਹੀਂ ਸਾਡੀ ਸੁਣਵਾਈ ਕੀਤੀ।
ਠੀਕ ਹੈ ਬਾਈ, ਠੀਕ ਹੈ।
ਉਸ ਇਹ ਸਰ ਹੋ ਗਏ ਵੀਹ ਕੁ ਦਿਨ ਹੋਏ ਨੇ ਸਾਰੇ, ਵੀਹ ਦਿਨ
ਕਿੰਨੀ ਦੇਰ ਪਹਿਲਾਂ ਦੀ ਗੱਲ ਹੈ ਇਹ?
ਠੀਕ ਹੈ ਜੀ, ਠੀਕ ਹੈ ਜੀ,
ਹੋਏ ਨੇ ਪਹਿਲਾਂ ਵੀ ਧਰੇੜੀ ਜੱਟਾ ਟੂਲ ਤੋਂ ਅੱਗੇ।
ਠੀਕ ਹੈ,
ਵੀਹ ਦਿਨਾਂ ਦੂਜਾ ਕੇਸ ਹੈ ਤੁਹਾਡਾ?
ਇਹ ਦੂਜਾ ਕੇਸ ਹੋ ਗਿਆ ਸਰ। ਅਸੀਂ ਆਈ ਸ਼ੁੱਕਰਵਾਰ ਹਰਮੰਦਰ ਸਾਹਿਬ ਜਾਂਦੇ ਆ, ਕੋਈ ਸੰਗਤ ਰਸਤੇ ਵਿੱਚ ਮਿਲ ਜਾਂਦੀ ਆ, ਅਸੀਂ ਕਹਿੰਦੇ ਆ ਯਾਰ ਅਸੀਂ ਇੰਨੀ ਦੂਰ ਜਾਂਦੇ ਆ ਸੇਵਾ ਕਰਨ, ਆਪਣੇ ਘਰ ਦੇ ਬਾਹਰ ਸੇਵਾ ਅਸੀਂ ਕਿਉਂ ਨਾ ਕਰੀਏ ਇਨਸਾਨ ਤੌਰ
ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਜੀ।
ਹਰਦੀਪ ਸਿੰਘ ਹੈ ਜੀ।
ਹਰਦੀਪ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਸੰਗਰੂਰ ਜ਼ਿਲ੍ਹਾ ਰੰਗੀਆਂ ਪਿੰਡ ਜੀ।
ਇਹ ਜਿਹੜਾ ਮਰੀਜ਼ ਲਿਆਏ ਹੋ, ਕੀ ਮਾਮਲਾ ਕੀ ਹੈ ਇਹ?
ਮਾਮਲਾ ਤਾਂ ਜੀ ਉੱਥੇ ਫੁੱਟਪਾਥ ਤੇ ਡਿੱਗਿਆ ਪਿਆ ਸੀਗਾ ਜੀ, ਘੱਟੋ ਘੱਟ ਵੀ ਅੱਧਾ ਘੰਟਾ ਹੋ ਗਿਆ ਸੀ ਉੱਥੇ ਪਏ ਨੂੰ, ਤੇ ਇਹ ਬਾਈ ਆਇਆ ਨਾਲ ਆਪਣਾ ਸਰਦਾਰ, ਤੇ ਇਹਨੇ ਹੈਲਪ ਕੀਤੀ ਤੇ ਇੱਕ ਸੌ ਬਾਰਾਂ ਨੰਬਰ ਤੇ ਹੀ ਫੋਨ ਕਰਿਆ, ਉਹਦਾ ਵੇਟਿੰਗ ਹੀ ਦੱਸੀ ਗਿਆ ਜਿੰਨਾ ਜਿੰਨੇ ਵਾਰ ਵੀ ਲਾਇਆ ਸੀ। ਤੇ ਉਸ ਤੋਂ ਬਾਅਦ ਐਂਬੂਲੈਂਸ ਨੂੰ ਵੀ ਫੋਨ ਕਰਿਆ, ਉਹ ਕਹੀ ਜਾ ਰਹੇ ਨੇ ਵੇਟ ਕਰੋ ਵੇਟ ਕਰੋ, ਬਸ। ਉਸ ਤੋਂ ਬਾਅਦ ਅੱਗੇ ਕੋਈ ਨਹੀਂ। ਉਸ ਤੋਂ ਬਾਅਦ ਇਹਨਾਂ ਨੇ ਹੈਲਪ ਕੀਤੀ ਤੇ ਇਹਨਾਂ ਦੇ ਨਾਲ ਚੱਕ ਕੇ ਅਸੀਂ ਐਕਟਿਵਾ ਤੇ ਲੈ ਕੇ ਰਜਿੰਦਰਾ ਹਸਪੀਟਲ ਪਹੁੰਚੇ। ਜੇਕਰ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਆ ਮਰੀਜ਼ ਨੂੰ ਤਾਂ ਇਹਦੀ ਐਂ- ਐਂਬੂਲੈਂਸ ਵਾਲੇ ਮਹਿਕਮਾ ਜਾਂ ਆਪਣਾ ਇੱਕ ਸੌ ਬਾਰਾਂ ਨੰਬਰ ਵਾਲੇ ਜ਼ਿੰਮੇਵਾਰ ਹੋਣ।
ਕਿਹਦਾ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ, ਹੁਣ ਪੁਲਿਸ ਵੱਲੋਂ ਵੀ ਗੱਡੀਆਂ ਖੜੀਆਂ ਕੀਤੀਆਂ ਕਿ ਜਿਹੜੇ ਹਾਦਸੇ ਦੇ ਸ਼ਿਕਾਰ ਹੁੰਦੇ ਆ ਉਹਨਾਂ ਨੂੰ ਚੱਕ ਕੇ ਹਸਪੀਟਲ ਪਹੁੰਚਾਉਣ ਦੀ।
ਸਾਡੇ ਸਾਡੇ ਪਾਸ ਦਾ ਜੀ ਉਹਦਾ ਕੋਈ ਬੈਨੀਫਿਟ ਨਹੀਂ ਹੈਗਾ ਵੀ ਉਹ ਹਾਂ ਹਾਂ ਜੀ ਹਾਂ।
ਐਂਬੂਲੈਂਸ ਇੱਦਾਂ ਕਹਿੰਦੀ ਆ ਕਿ ਮਰੀਜ਼, ਸਿਹਤ ਮੰਤਰੀ ਕਹਿੰਦੇ ਆ ਕਿ ਦਾਅਵੇ ਉਹ ਕਰਦੇ ਆ।
ਹੁਣ ਉੱਥੇ ਘੱਟੋ ਘੱਟ ਅੱਧਾ ਘੰਟਾ ਹੋ ਗਿਆ, ਅੱਧੇ ਘੰਟੇ 'ਚ ਕਿੰਨਾ ਕੁ ਸਫ਼ਰ ਹੈ, ਪਟਿਆਲੇ ਦੇ ਜਮਾ ਵਿੱਚ ਹੈ ਜੀ ਸਾਰਾ ਪ- ਸਾਰਾ ਸੱਤ ਦਸ ਕਿਲੋਮੀਟਰ ਹੋਣਾ ਨਹੀਂ ਉੱਥੇ ਨਹੀਂ ਐਂਬੂਲੈਂਸ ਨਹੀਂ, ਕੋਈ ਪਤਾ ਨਹੀਂ, ਨਾ ਕੋਈ ਪਰਸ ਨਾ ਬਟੂਆ ਨਾ ਮੋਬਾਈਲ, ਕੁਛ ਨਹੀਂ ਮਿਲੇ।
ਕੁਝ ਪਤਾ ਲੱਗਿਆ ਬਾਈ ਕਿੱਥੇ ਦਾ? ਕਿਤਨੀ ਸੱਟ ਲੱਗੀ ਹੈ? ਕਿਤਨੀ ਸੱਟ ਲੱਗੀ ਹੈ?
ਸੱਟ ਇੱਕ ਤਾਂ ਜੀ ਆਪਣਾ ਠੋਡੀ ਤੇ ਹੈਗੀ, ਇੱਕ ਛਾਤੀ ਤੇ ਵੀ ਹੈਗੀ, ਇੱਕ ਸਿਰ 'ਚ ਹੈ ਥੋੜ੍ਹੀ।
ਡਾਕਟਰ ਕੀ ਕਹਿੰਦੇ ਆ, ਤੁਸੀਂ ਛੱਡ ਕੇ ਆਏ ਹੁਣ?
ਡਾਕਟਰ ਸਾਹ ਚੱਲ ਰਹੇ ਨਹੀਂ, ਵੇਖੋ ਹੁਣ ਕੀ ਬਣਦਾ।
ਕੁਝ ਪਤਾ ਨਹੀਂ ਲੱਗਿਆ ਭਾਈ ਕਿੱਥੇ ਦਾ?
ਨਹੀਂ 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 ਨਾ ਕੋਈ ਸਾਧਨ, ਕੋਈ ਵਹੀਕਲ ਨਹੀਂ ਜੀ ਉਹਦੇ ਕੋਲੇ।
ਕੁਝ ਮੋਟਰਸਾਈਕਲ ਵਗੈਰਾ ਕਿਹਦੇ ਚ ਆਂਦਾ ਸੀ ਕੋਈ? ਬਸ ਸਾਈਡ ਤੇ ਗਿਰਿਆ ਪਿਆ ਸੀ।
ਹਾਂ ਜੀ ਹਾਂ।
ਪਚੱਤਰ ਵੀਹ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।